ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਭਾਨਾ ਸਿੱਧੂ ਸਾਡੇ ਨਾਲ ਨੇ। ਏਜੰਟਾਂ ਦੇ ਖਿਲਾਫ ਪੰਜਾਬ 'ਚ ਵੱਡਾ ਮੋਰਚਾ ਚਲਾਇਆ, ਇਹਨਾਂ ਦੇ ਖਿਲਾਫ ਤਸ਼ੱਦਦ ਵੀ ਹੋਇਆ। ਤਾਂ ਹੁਣ ਜਦੋਂ ਪੰਜਾਬ ਦੀ ਕਿਸਾਨੀ ਨੂੰ ਲੋੜ ਨੌਜਵਾਨੀ ਦੀ, ਤੇ ਭਾਨਾ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਨੇ। ਭਾਨੇ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਬਹੁਤ
ਸਭ ਤੋਂ ਪਹਿਲਾਂ ਦੱਸੋ, ਤੁਹਾਨੂੰ ਦੇਖ ਕੇ ਲੱਗ ਰਿਹਾ ਕਿ ਸਿਹਤ ਕਾਫੀ ਡਾਊਨ ਹੈਗੀ, ਇਲਾਜ ਤੁਹਾਡਾ ਚੱਲ ਰਿਹਾ ਸੀ ਕਿ?
ਗਿਆਰਾਂ ਬਾਰਾਂ ਕਿਲੋ ਵਜਨ ਘਟ ਗਿਆ। ਇੱਕ ਨਾ ਬਾਈ, ਤੁਸੀਂ ਜਿਹੜੀ ਗੱਲ ਕਹੀ ਆ ਵੀ ਆਪਣਾ ਏਜੰਟਾਂ ਨਾਲ ਮਸਲਾ, ਤੂੰ ਮੈਨੂੰ ਤੁਸੀਂ ਮੇਰੇ ਭਰਾ ਹੋ ਹਨਾ, ਤੁਸੀਂ ਆਪਾਂ ਨੂੰ ਅੱਜ ਤੋਂ ਜਾਣਦੇ ਸੀ, ਭੁੱਲ ਜਾਂਦੇ ਹੋ। ਆਪਾਂ ਮੈਨੂੰ ਇਹ ਦੱਸ ਦੇ, ਤੇਰੇ ਭਰਾ ਦੀ ਕਿਹੜੇ ਮੋਰਚੇ 'ਚ ਗੈਰ ਹਾਜ਼ਰੀ ਰਹੀ ਹੈ? ਪਿਛਲੇ ਸਾਲ ਆਪਣਾ ਕਿਸਾਨੀ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਵਾਰ ਪਿੰਡ ਗਿਆ ਹੋਊਂਗਾ। ਤੁਸੀਂ ਇੱਕ ਚੀਜ਼ ਦੇਖ ਲਿਓ, ਤੁਸੀਂ ਨਹਿਰਾਂ ਦੇ ਮਸਲਿਆਂ ਤੇ ਦੇਖ ਲਿਓ, ਆਪਾਂ ਉੱਥੇ ਹੀ ਬੈਠੇ ਆ, ਫੈਕਟਰੀਆਂ ਦੇ ਮੂਹਰੇ ਹੀ ਬੈਠੇ ਆ, ਜਿਹੜੀ ਜੀਰੇ ਵਾਲੇ ਮੂਹਰੇ ਹੀ ਬੈਠੇ ਆ, ਕੌਮੀ ਇਨਸਾਫ ਮੋਰਚਾ ਚੱਲਿਆ ਉੱਥੇ ਹੀ ਬੈਠੇ ਆ। ਮੈਨੂੰ ਇਹ ਦਿਖਾ ਦੇ ਵੀ ਆਪਾਂ ਗੈਰ ਹਾਜ਼ਰੀ ਕਿੱਥੇ ਲਾਈ ਆ ਹਨਾ। ਜਿਹੜਾ ਏਜੰਟਾਂ ਵਾਲਾ ਮਸਲਾ, ਇਹ ਤਾਂ ਇੱਕ ਸਰਕਾਰ ਨੇ ਮੋਹਰਾ ਬਣਾਇਆ।
ਮੋਹਰਾ ਬਣਾਇਆ।
ਇਹ ਤਾਂ ਇਹ ਤਾਂ ਚਲੋ ਇਹ ਤਾਂ ਇਹਨਾਂ ਨੂੰ ਸਰਕਾਰ ਨੂੰ ਚੁੱਭਦੀਆਂ ਅੱਖਾਂ ਦੇ ਵਿੱਚ ਰੜਕਦੇ ਆ ਜਦੋਂ ਅਸੀਂ ਆਪਣੇ ਪੰਜਾਬ ਦੀ ਗੱਲ ਕਰਦੇ ਆ, ਆਪਣੇ ਲੋਕਾਂ ਦੀ ਗੱਲ ਕਰਦੇ ਆ। ਪਰ ਮੈਂ ਇਹ ਗੱਲ ਸਾਡੇ ਪੰਜਾਬ ਦੇ ਲੋਕਾਂ ਨੂੰ ਕੀ ਗੱਲ ਕਹਿਣਾ ਚਾਹਣਾ, ਸਾਡੇ ਲੋਕਾਂ ਨੂੰ ਕੀ ਗੱਲ ਕਹਿਣਾ ਚਾਹਣਾ, ਅਸੀਂ ਦੁਸ਼ਮਣ ਪਛਾਣੀਏ, ਸਾਡਾ ਦੁਸ਼ਮਣ ਕੌਣ ਆ? ਅਸਲ ਦੇ ਵਿੱਚ ਦੁਸ਼ਮਣ ਸਾਡਾ ਕੌਣ ਆ? ਦੁਸ਼ਮਣ ਸਾਡਾ ਪੰਜਾਬ ਦੇ ਲੋਕ। ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ, ਇੱਕ ਦੂਸਰੇ ਦੇ ਖਿਲਾਫ ਬੋਲੀ ਜਾਂਦੇ ਆ। ਸਾਡਾ ਅਸਲੀ ਦੁਸ਼ਮਣ ਇਹ ਰਾਜਕਰਤਾ ਸ਼੍ਰੇਣੀ ਆ, ਬੇਸ਼ੱਕ ਉਹ ਸੈਂਟਰ ਦੀ ਹੋਵੇ, ਬੇਸ਼ੱਕ ਉਹ ਪੰਜਾਬ ਦੀ ਹੋਵੇ। ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇ। ਪਹਿਲਾਂ ਕਹਿੰਦੇ ਨੇ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਬਾਅਦ ਚ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ ਹੈਗਾ। ਫਿਰ ਕੁਰਸੀ ਛੱਡੋ ਬਾਈ, ਜੇ ਤੁਹਾਨੂੰ ਪਤਾ ਹੀ ਨਹੀਂ ਸੀ ਤੁਸੀਂ ਕੁਰਸੀ ਤੇ ਬੈਠੇ ਕਿਉਂ ਹੋ? ਤੁਹਾਨੂੰ ਇੰਨੀ ਅਕਲ ਨਹੀਂ ਸੀ, ਤੁਹਾਨੂੰ ਇੰਨਾ ਪਤਾ ਨਹੀਂ ਸੀਗਾ, ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਪਤਾ, ਪੰਜਾਬ ਦੇ ਲੋਕਾਂ ਦੇ ਸਮੱਸਿਆ ਬਾਰੇ ਨਹੀਂ ਪਤਾ, ਤੁਹਾਨੂੰ ਕੁਰਸੀ ਤੇ ਬੈਠਣ ਦਾ ਕੀ ਹੱਕ ਆ ਬਾਈ ਜੀ? ਛੱਡੋ ਫਿਰ ਉਸ ਚੀਜ਼ ਨੂੰ। ਹੁਣ ਗੱਲ ਇਉਂ ਆ ਕਿ ਇਹ ਲੋਕ ਨੇ ਜਿਹੜੇ ਇਹ ਰਾਜਨੀਤਿਕ ਲੋਕ ਨੇਗੇ, ਇਹ ਸਾਡਿਆਂ ਦੇ ਖਿਲਾਫ, ਇਹਨਾਂ ਦੇ ਖਿਲਾਫ ਸਾਨੂੰ ਮੋਰਚੇ ਵਿੱਢਣੇ ਚਾਹੀਦੇ ਨੇ। ਅਸਲ ਦੇ ਵਿੱਚ ਲੜਾਈ ਇਹਨਾਂ ਰਾਜਨੀਤਿਕ ਲੀਡਰ ਲੋਕਾਂ ਨੂੰ ਲੜਨੀ ਚਾਹੀਦੀ ਆ। ਲੜਾਈ ਅੱਜ ਜਿਹੜੀ ਅਸੀਂ ਲੜ ਰਹੇ ਹਾਂ, ਅਸੀਂ ਤੁਹਾਨੂੰ ਕੁਰਸੀਆਂ ਦੇ ਉੱਪਰ ਬਿਠਾਇਆ, ਤੁਹਾਨੂੰ ਪਾਵਰਾਂ ਦਿੱਤੀਆਂ, ਤੁਹਾਨੂੰ ਅਸੀਂ ਕੁਰਸੀਆਂ ਦੇ ਇਸ ਕਰਕੇ ਬਿਠਾਇਆ ਸੀ ਕਿ ਤੁਹਾਡੇ ਤੁਸੀਂ ਪੰਜਾਬ ਦੀ ਗੱਲ ਕਰੋਗੇ। ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਅੱਜ ਇਕੱਠੇ ਹੋਣ, ਕਹਿਣ ਜਾ ਕੇ ਦਿੱਲੀ ਕਿ ਤੁਸੀਂ ਸਾਡੇ ਕਿਸਾਨਾਂ ਦੇ ਉੱਪਰ ਗੋਲੇ ਕਿਉਂ ਦਾਗੀ ਜਾਂਦੇ ਹੋ? ਵੀ ਲੜਾਈ ਤਾਂ ਇਹ ਇਹ ਜਿਹੜੇ ਸਾਰੇ ਇੱਕ ਸੌ ਸਤਾਰਾਂ ਐਮਐਲਏ ਤੇ ਤੇਰਾਂ ਐਮਪੀ ਤੇ ਰਾਜ ਸਭਾ ਮੈਂਬਰ ਤੇ ਮੁੱਖ ਮੰਤਰੀ ਦੀ ਆ। ਇਹ ਅੱਜ ਕੀ ਬਾਈ ਇਹ ਗੱਲ ਕਹਿ ਨਹੀਂ ਸਕਦੇ ਇਹ ਜਾ ਕੇ ਕਿ ਉੱਥੇ ਦਿੱਲੀ ਦੇ ਵਿੱਚ ਜਾ ਕੇ ਇਹ ਗੱਲ ਕਹਿ ਨਹੀਂ ਸਕਦੇ? ਤੁਸੀਂ ਲੋਕਤੰਤਰ ਅਧਿਕਾਰ ਦੁਆਰਾ ਚੁਣੇ ਹੋਏ ਲੋਕ ਹੋ ਤੁਸੀਂ। ਤੁਸੀਂ ਕਿਤੇ ਤਾਂ ਲੋਕ ਸਭਾ ਮੂਹਰੇ ਜਾਓ, ਜੰਤਰ ਮੰਤਰ ਮੂਹਰੇ ਜਾਓ, ਤੁਹਾਨੂੰ ਤੁਸੀਂ ਉੱਥੇ ਜਾ ਕੇ ਨੈਸ਼ਨਲ ਮੀਡੀਆ ਨੂੰ ਕਹੋ ਕਿਸਾਨਾਂ ਦੇ ਉੱਪਰ ਗੋਲੇ ਕਿਉਂ ਦਾਗੇ ਜਾ ਰਹੇ ਨੇ, ਇਹਨਾਂ ਨੇ ਕੀ ਬੁਰਾ ਕਰਤਾ? ਦੇਸ਼ ਦੇ ਅਸਲੀ ਮਾਲਕ ਕੌਣ ਆ? ਦੇਸ਼ ਦਾ ਅਸਲੀ ਮਾਲਕ ਪੰਜਾਬ ਆ। ਪੰਜਾਬ ਦੇਸ਼ ਦਾ ਇਸ ਕਰਕੇ ਅਸਲੀ ਮਾਲਕ ਆ ਕਿਉਂਕਿ ਇਹਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਮੁਗਲਾਂ ਤੋਂ, ਅਨਾਜ ਦੇ ਭੰਡਾਰ ਭਰੇ ਜਦੋਂ ਇਹ ਦੇਸ਼ ਭੁੱਖਾ ਮਰਦਾ ਸੀ। ਜਿਹੜਾ ਜਿਹੜਾ ਸਭ ਤੋਂ ਵੱਧ ਕੰਮ ਕਰੂਗਾ, ਜਿਹੜਾ ਆਰਥਿਕ ਅਵਸਥਾ ਦੇ ਵਿੱਚ ਹਿੱਸਾ ਪਾਊ, ਉਹੀ ਇਸ ਦੇਸ਼ ਦਾ ਅਸਲੀ ਮਾਲਕ ਆ ਨਾ, ਉਹੀ ਇਸ ਦੇਸ਼ ਦਾ ਅਸਲੀ ਮਾਲਕ ਆ ਨਾ। ਇਸ ਕਰਕੇ ਪਰ ਇਹ ਇਹਨਾਂ ਤੋਂ ਅਸੀਂ ਉਮੀਦ ਨਹੀਂ ਰੱਖਦੇ, ਇਹ ਪੰਜਾਬ ਦੇ ਵਿੱਚ ਡਰਾਮੇ ਕਰਦੇ ਨੇਗੇ। ਮੈਂ ਤਾਂ ਇਹਨਾਂ ਨੂੰ ਗੱਲ ਕਹੀ, ਮੈਨੂੰ ਉਮੀਦ ਤਾਂ ਸਾਨੂੰ ਕੱਖ ਨਹੀਂ ਹੈਗੀ ਕਿ ਦਿੱਲੀ ਦੇ ਵਿੱਚ ਜਾ ਕੇ ਸਾਡੇ ਹੱਕਾਂ ਦੀ ਗੱਲ ਕਰਨਗੇ, ਸਾਡੇ ਗੱਲ ਉਮੀਦ ਇਹਨਾਂ ਤੋਂ ਕੱਖ ਨਹੀਂ ਹੈਗੀ। ਪਰ ਮੈਂ ਸਾਡੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਪਹਿਚਾਣ ਕਰੀਏ, ਅਸਲ ਦੇ ਵਿੱਚ ਸਾਡੇ ਅਸਲੀ ਦੁਸ਼ਮਣ ਇਹ ਨੇ। ਤੁਸੀਂ ਆਪਸ ਦੇ ਵਿੱਚ ਲੜਨਾ ਬੰਦ ਕਰੋ। ਜਿੱਦਣ ਅਸੀਂ ਆਪਸ ਦੇ ਵਿੱਚ ਇਹ ਗੱਲਾਂ ਕਿੰਤੂ ਪਰੰਤੂ ਕਰਨਾ ਬੰਦ ਕਰ ਦਾਂਗੇ ਨਾ, ਉਦਣ ਇਹਨਾਂ ਦੀ ਧੌਣ ਤੇ ਗੋਡਾ ਧਰ ਕੇ ਅਸੀਂ ਪੰਜਾਬ ਦੇ ਸਾਰੇ ਹੱਕ ਲਵਾਂਗੇ।
ਇਹ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ।
ਤੁਸੀਂ ਤੁਸੀਂ ਭਗਵੰਤ ਮਾਨ ਦਾ ਇੱਕ ਹਿਸਾਬ ਦਾ ਅਸਲੀ ਚਿਹਰਾ ਵੀ ਦੇਖਿਆ ਹੈ, ਜੋ ਤੁਹਾਡੇ ਤੇ ਤਸ਼ੱਦਦ ਹੋਇਆ ਉਹ ਵੀਡੀਓ ਕਾਲ ਕਰਵਾ ਕੇ ਦੇਖਣਾ ਚਾਹੁੰਦੇ ਸੀਗੇ। ਰਾਤੀ ਆਪਾਂ ਮੀਟਿੰਗ ਵੀ ਦੇਖੀ, ਭਗਵੰਤ ਮਾਨ ਕਹਿੰਦੇ ਮੈਂ ਵਿਚੋਲੀਆ ਪੈ ਕੇ ਪੰਜਾਬ ਦੇ ਕਿਸਾਨਾਂ ਦਾ ਭਲਾ ਕਰਾਉਣਾ ਚਾਹੁੰਦਾ ਹਾਂ। ਤੁਸੀਂ ਅਸਲੀ ਚਿਹਰਾ ਦੇਖਿਆ, ਤੁਹਾਨੂੰ ਲੱਗਦਾ ਕਿ ਉਹ ਸੱਚੀ ਪੰਜਾਬ ਬਾਰੇ ਕੁਝ ਕਰਨਾ?
ਅਸਲੀ ਚਿਹਰਾ ਇਕੱਲਾ ਤੁਸੀਂ ਮੇਰੀ ਦੀ ਗੱਲ ਨਾ ਕਰੋ, ਅਸਲੀ ਚਿਹਰਾ ਅੱਜ ਸਾਰਿਆਂ ਨੂੰ ਦਿਖ ਰਿਹਾ, ਮੇਰੇ ਦੀ ਗੱਲ ਨਹੀਂ ਹੈਗੀ। ਅਸਲੀ ਚਿਹਰਾ ਅੱਜ ਸਭ ਦੁਨੀਆ ਨੂੰ ਦਿਖ ਰਿਹਾ ਕਿ ਕਿਵੇਂ ਸਾਡੇ ਹਾਈਡਰੇ ਰੋਕੇ ਜਾ ਰਹੇ ਨੇ, ਕਿਵੇਂ ਸਾਡੇ ਟਰੈਕਟਰ ਰੋਕੇ ਜਾ ਰਹੇ ਨੇ, ਕਿਵੇਂ ਸਾਰਿਆਂ ਨੂੰ ਅਸਲੀ ਚਿਹਰੇ ਦਾ ਪਤਾ, ਕਿਵੇਂ ਕਿਹਨੇ ਸਾਡੇ ਨੌਜਵਾਨਾਂ ਤੇ ਐਨ ਐਸ ਏ ਲਵਾਇਆ। ਇਹ ਅਸਲੀ ਚਿਹਰਾ ਸਭ ਨੂੰ ਪਤਾ ਹੈ। ਇਹ ਇਕੱਲੀ ਇਸ ਮੁੱਖ ਮੰਤਰੀ ਦੀ ਗੱਲ ਨਹੀਂ, ਅੱਜ ਤੱਕ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਹੋਏ ਨੇ ਸਾਰਿਆਂ ਨੇ ਸਾਰਿਆਂ ਦੇ ਸਾਰਿਆਂ ਸਾਰਿਆਂ ਨੇ ਪੰਜਾਬ ਦੀ ਪਿੱਠ ਛੁਰਾ ਮਾਰਿਆ। ਪਰ ਤੇਰੇ ਭਰਾ ਨੇ ਇੱਕ ਗੱਲ ਮੈਂ ਤੈਨੂੰ ਦੱਸ ਦੇਣਾ ਵੀ ਚੱਲ ਹਰਾਉਣ ਵਾਲਾ ਤਾਂ ਹਿਲਾਉਣ ਵਾਲਾ ਤਾਂ ਉਹ ਹਰਾਉਣ ਵਾਲਾ ਤਾਂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਆ, ਲੋਕ ਨੇ, ਪਰ ਤੇਰੇ ਭਰਾ ਨੇ ਮੈਂਟਲੀ ਹਿਲਾਤੇ। ਇਹ ਜਿਹੜੇ ਪਹਿਲਾਂ ਬੋਤਲ ਪੀਂਦੇ ਸੀ, ਦੋ ਬੋਤਲਾਂ ਪੀ ਕੇ ਨੀਂਦ ਨਹੀਂ ਆਉਂਦੀ, ਇਹ ਮੈਂਟਲੀ ਹਿਲਾਤੇ। ਇਸ ਕਰਕੇ ਮੈਂ ਇਹਨਾਂ ਨੂੰ ਗੱਲ ਕਹਿ ਦੇਣਾ ਚਾਹਣਾ, ਇਹ ਜਿਹੜੇ ਨੱਕੇ ਲੱਗਦੇ ਨੇ ਨਾ, ਇਹ ਇਹ ਨਹਿਰਾਂ ਨੂਰਾਂ ਨੂੰ ਲੱਗਦੇ ਨੇ, ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ। ਇਹ ਚੀਜ਼ ਆਪਦੇ ਦਿਮਾਗ ਦੇ ਵਿੱਚ, ਆਪਣੇ ਗੱਲ ਦੇ ਵਿੱਚ, ਆਪਦੇ ਜ਼ਿਹਨ 'ਚ ਬਿਠਾ ਲਿਓ। ਇਹ ਕੋਝੀਆਂ ਹਰਕਤਾਂ, ਕੋਝੀਆਂ ਚਾਲਣਾ ਬੰਦਿਆਂ ਕਰਨੀਆਂ ਬੰਦ ਕਰ ਦਿਓ। ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜਾ ਹੋ ਕੇ ਇਹ ਗੱਲ ਕਹਿਣਾ, ਜਾਂ ਤੁਹਾਡਾ ਐਮਐਲਏ ਜਾਂ ਤੁਹਾਡਾ ਕੋਈ ਪੋਲੀਟੀਕਲ ਲੀਡਰ ਇਹ ਗੱਲ ਕਹਿ ਕੇ ਦਿਖਾਵੇ, ਮੈਂ ਕਹਿਣਾ ਵੀ ਜੇ ਕੋਈ ਪਰਮਾਤਮਾ ਨੇ ਸੇਵਾ ਲੈਤੀ ਹੈ, ਸੇਵਾ ਲੈਤੀ ਹੈ ਤਾਂ ਕੋਈ ਪੰਜ ਰੁਪਏ ਦਾ ਰਵਾ ਦਿਖਾ ਦਿਖਾਓ। ਕਰੋੜਾਂ ਰੁਪਏ ਲੋਕਾਂ ਨਾਲ ਬਣਵਾਤਾ, ਹਰ ਇੱਕ ਮੁੱਦੇ ਲਈ ਪੰਜਾਬ ਦੀ ਲੜਦਾ ਤਾਂ ਮੇਰੇ ਤੇ ਕੋਈ ਦਿਖਾਓ, ਕੋਈ ਸਾਬਤ ਕਰਕੇ ਦਿਖਾਓ। ਤੁਸੀਂ ਜਿਹੜੀਆਂ ਅੱਜ ਕੋਲੀ ਕੋਝੀਆਂ ਚਾਲਾਂ ਕਰਦੇ ਹੋ, ਕੋਈ ਮੇਰੀ ਵੀਡੀਓ ਵਾਇਰਲ ਕਰਦੇ ਹੋ, ਕੋਈ ਮੇਰੀ ਮੇਰੀ ਵੀਡੀਓ ਵਾਇਰਲ ਕਰਦੇ ਹੋ, ਕੋਈ ਕੁਛ ਕਰਦੇ ਹੋ, ਕੋਈ ਕੁਛ ਕਰਦੇ ਹੋ। ਜਦੋਂ ਤਾਂ ਮੈਂ ਪੈਸਾ ਕਮਾ ਰਿਹਾ ਸੀਗਾ, ਜਦੋਂ ਤਾਂ ਮੈਂ ਵੀਡੀਓ ਦਾ ਪੈਸਾ ਕਮਾ ਰਿਹਾ ਸੀਗਾ, ਜਦੋਂ ਮੈਂ ਜਦੋਂ ਮੈਂ ਕੋਈ ਜਿਹੀਆਂ ਗੱਲਾਂ ਬੋਲਦਾ ਸੀ, ਉਦੋਂ ਤੁਸੀਂ ਕੁਛ ਬੋਲੇ ਨਹੀਂ। ਅੱਜ ਜੇ ਮੈਂ ਢਾਈ ਤਿੰਨ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਜਗਾ ਰਿਹਾ ਹਾਂ, ਅੱਜ ਤੁਸੀਂ ਮੇਰੇ ਤੇ ਪਰਚੇ ਕਰਨ ਲੱਗੇ। ਪਹਿਲਾਂ ਇਹੋ ਜਿਹੇ ਪਰਚੇ ਕਿਉਂ ਨਹੀਂ ਕਰੇ? ਪਹਿਲਾਂ ਨਹੀਂ ਕਰੇ। ਅੱਜ ਮੈਂ ਲੋਕਾਂ ਲਈ ਲੜ ਰਿਹਾ, ਅੱਜ ਮੈਂ ਆਪਣੇ ਪੰਜਾਬ ਲਈ ਲੜ ਰਿਹਾ, ਅੱਜ ਆਪਣੀ ਪੰਜਾਬ ਦੀ ਜਵਾਨੀ ਲਈ ਲੜ ਰਿਹਾ, ਤਾਂ ਅੱਜ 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 ਤੁਸੀਂ ਮੇਰੇ ਤੇ ਇੱਧਰ ਨੂੰ ਆ ਗਏ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ, ਨੌਜਵਾਨੋ ਆਪਾਂ ਦੁਸ਼ਮਣ ਨੂੰ ਪਛਾਣੀਏ। ਅੱਜ ਪੰਜਾਬ ਦੇ ਵਿੱਚ ਸਮੱਸਿਆਵਾਂ ਕੀ ਨੇ? ਅੱਜ ਪੰਜਾਬ ਦਾ ਪ੍ਰਵਾਸ, ਪੰਜਾਬ ਦੇ ਵਿੱਚ ਨਸ਼ਾ, ਅੱਜ ਪੰਜਾਬ ਨੂੰ ਹਰ ਪਾਸਿਓਂ ਵੱਢਿਆ ਜਾ ਰਿਹਾ, ਇਤਿਹਾਸ ਨੂੰ ਮਲੀਆਮੇਟ ਕੀਤਾ ਜਾ ਰਿਹਾ। ਅੱਜ ਪੰਜਾਬ ਨੂੰ ਹਰ ਇੱਕ ਪਾਸਿਓਂ ਜਿਹੜੇ ਚੋਰ ਲੱਗੇ ਹੋਏ ਨੇਗੇ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਨੌਜਵਾਨੋ, ਸਭ ਤੋਂ ਪਹਿਲਾਂ ਤਾਂ ਬਾਈ ਜਿਹੜੀ ਮੈਂ ਗੱਲ ਸਿੱਖੀ ਆ ਕਿ ਜੋ ਕੁਛ ਅੱਜ ਪੰਜਾਬ ਨੂੰ ਘੁਣਾ ਲੱਗਿਆ ਹੋਇਆ, ਅੱਜ ਪੰਜਾਬ ਨਿਕਲੂ ਕਿਵੇਂ, ਪੰਜਾਬ ਦੀ ਜਵਾਨੀ ਜਾਗੂ ਕਿਵੇਂ? ਜਾਗ ਗਈ ਵੈਸੇ ਬਹੁਤ ਸਾਰੀ ਜਾਗੀ ਹੋਈ ਆ, ਪਰ ਨਸ਼ਿਆਂ ਤੋਂ ਕਿਵੇਂ ਨਿਕਲੂਗੀ? ਦਸ ਗਿਆਰਾਂ ਜਾਣੇ ਨਾ ਮੁੰਡਿਆਂ ਨੂੰ ਮੈਂ ਗੋਲੀ ਜੀਭ ਵਾਲੀ ਛੁਡਾ ਕੇ ਆਇਆ ਜੇਲ੍ਹ ਦੇ ਵਿੱਚ, ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਸਰਕਾਰਾਂ ਦੀਆਂ ਕੋਝੀਆਂ ਚਾਲਾਂ ਦੇਖ ਲਓ ਬਾਈ, ਊਂ ਤਾਂ ਕਹਿੰਦੇ ਅਸੀਂ ਨਸ਼ਿਆਂ ਤੋਂ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ, ਤੇ ਜਿਹੜੀ ਜੀਭ ਧਰਨ ਵਾਲੀ ਗੋਲੀ ਸਰਕਾਰ ਦਿੰਦੀ ਹੈ ਉਹ ਬਾਈ ਬਹੁਤ ਮਾੜੀ ਹੈ, ਉਹਦੇ ਨਾਲ ਬੱਚਾ ਪੈਦਾ ਨਹੀਂ ਕਰ ਸਕਦੇ, ਉਹ ਨਸਲਾਂ ਬਰਬਾਦ ਕਰ ਦੂਗੀ। ਹੁਣ ਮੈਂ ਇਹੀ ਗੱਲ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ ਸਾਰੀਆਂ ਰੋਗਾਂ ਦੀ ਇੱਕ ਦਵਾਈ ਹੈ। ਇੱਕ ਦਵਾਈ ਕੀ ਹੈ? ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਪੰਜਾਬ ਦਾ ਭਲਾ ਕਰੀਏ, ਆਪਣੇ ਮਾਂ-ਬਾਪ ਦੀ ਸੇਵਾ ਕਰੀਏ, ਜਾਂ ਪੰਜਾਬ ਨੂੰ ਬਚਾਉਣਾ ਜਾਂ ਇਤਿਹਾਸ ਨੂੰ ਬਚਾਉਣਾ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਲੜ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਨੂੰ ਅਸਲ ਆਪਣਾ ਗੁਰੂ ਧਾਰਨ ਕਰਕੇ ਚੱਲੋ, ਫੇਰ ਤੁਸੀਂ ਕੋਈ ਪੰਜਾਬ ਦੀ ਜਾਂ ਇਤਿਹਾਸ ਦੀ ਗੱਲ ਕਰ ਸਕਦੇ ਹੋ। ਇਸ ਕਰਕੇ ਮੇਰੇ ਵੀਰੋ ਆਪਾਂ ਨਸ਼ਿਆਂ ਤੋਂ, ਕੁਰੀਤੀਆਂ ਤੋਂ ਦੂਰ ਹੋਈਏ। ਹੁਣ ਇਹਨਾਂ ਲੀਡਰਾਂ ਦੀ ਆਪਾਂ ਗੱਲ ਕੀ ਕਰੀਏ ਬਾਈ, ਇਹਨਾਂ ਨੂੰ ਇੱਕ ਪਰਸੈਂਟ ਕਿਸੇ ਨੂੰ ਇਹ ਚੀਜ਼ ਦਾ ਪਤਾ ਨਹੀਂ ਕਿ ਪੰਜਾਬ ਦੇ ਮੁੱਦੇ ਕੀ ਨੇ, ਪੰਜਾਬ ਦੀਆਂ ਸਮੱਸਿਆਵਾਂ ਕੀ ਨੇਗੀਆਂ।
ਪੰਜਾਬ ਜਿਵੇਂ ਐਡੀ ਵੱਡੀ ਕਰਜ਼ੇ ਦੀ ਪੰਡ ਚੜੀ ਪਈ ਆ ਬਾਈ, ਉਹਦੇ ਉੱਪਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਪੰਜਾਬ ਦੇ ਵਿੱਚ ਕੋਈ ਨੌਜਵਾਨ, ਹੁਣ ਮੈਨੂੰ ਪ੍ਰਵਾਸ ਦੀ ਜਿਹੜੀ ਗੱਲ ਕਰਦਾ, ਲੀਡਰ ਪ੍ਰਵਾਸ ਦੀ ਗੱਲ ਕਰਦੇ ਨੇ, ਸਭ ਤੋਂ ਪਹਿਲਾਂ ਤੇਰੇ ਭਰਾ ਨੇ ਉਹ ਮਾਫੀਆ ਨਾਲ ਮੱਥਾ ਲਾਇਆ ਨਹੀਂ? ਅੱਜ ਪੰਜਾਬ ਦੇ ਪਾਣੀ ਖਤਮ ਹੋਈ ਜਾਂਦੇ ਨੇ, ਅੱਜ ਪੰਜਾਬ ਨੂੰ ਇੱਥੇ ਸਰਹੱਦਾਂ ਦੇ ਰੁਲੀ ਜਾਂਦਾ ਅੱਜ ਪੰਜਾਬ, ਚੰਡੀਗੜ੍ਹ ਦੇ ਵਿੱਚ ਸਾਨੂੰ ਨਹੀਂ ਵੜਨ ਦਿੰਦੇ ਬਾਈ। ਉਹੀ ਗੱਲ ਕਹਿਣਾ ਵੀ ਨੌਜਵਾਨੀ ਜਾਗੂ ਕਿਵੇਂ, ਜਿਹੜੀ ਮੈਂ ਤੁਹਾਨੂੰ ਨਸ਼ੇ ਵਾਲੀ ਪਹਿਲਾਂ ਗੱਲ ਦੱਸ ਕੇ ਹਟਿਆ ਵੀ ਨਸ਼ਾ ਪੰਜਾਬ ਨੂੰ ਘੁਣ ਵਾਂਗੂ ਖਾਈ ਜਾਂਦਾ। ਪੰਜਾਬ ਦੇ ਜਿੰਨੀਆਂ ਵੀ ਸਮੱਸਿਆਵਾਂ ਨੇਗੀਆਂ, ਇਹ ਪ੍ਰਮਾਤਮਾ ਦੇ ਉਸਦੇ ਗੁਰੂ ਗੁਰੂ ਦੇ ਜਿਹੜੀ ਮੈਂ ਗੱਲ ਕਰ ਰਿਹਾ ਨਾ, ਗੁਰੂ ਤੋਂ ਮੈਂ ਸਿੱਖਿਆ ਜੋ ਕੁਝ, ਜੇ ਅੱਜ ਮਾੜਾ ਮੋਟਾ ਕੁਝ ਮੈਨੂੰ ਤੂੰ ਸੋਚ ਰਿਹਾ ਕਿ ਮੇਰੇ 'ਚ ਬਦਲਾਅ ਆਇਆ, ਉਹ ਗੁਰਬਾਣੀ ਕਰਕੇ ਆ, ਹਨਾ। ਜਿਹੜੀ ਮੈਂ ਤੈਨੂੰ ਪਹਿਲਾਂ ਦੂਜੀ ਰਾਜਨੀਤਿਕ ਲੀਡਰਾਂ ਵਾਲੀ ਉਹ ਗੱਲ ਵਿਚਾਲੇ ਰਹਿ ਗਈ ਸੀਗੀ ਵੀ ਇਹਨਾਂ ਦੇ ਜਿਹੜੇ ਰਾਜਨੀਤਿਕ ਲੀਡਰ ਲੋਕ ਨੇਗੇ, ਜਿਹੜੇ ਆ ਵਿਚਾਰੇ ਐਮਐਲਏ ਬਣੇ ਫਿਰਦੇ ਨੇ, ਹੋਰ ਬਣੇ ਫਿਰਦੇ ਨੇ, ਇਹਨਾਂ ਨੂੰ ਪੰਜਾਬ ਦੀਆਂ ਸਮੱਸਿਆਵਾਂ ਹੀ ਨਹੀਂ ਪਤਾ। ਜਿਵੇਂ ਪਹਿਲਾਂ ਤੁਹਾਨੂੰ ਕਰਜ਼ੇ ਵਾਲੀ ਗੱਲ ਦੱਸ ਕੇ ਹਟਿਆ, ਹੋਰ ਦੱਸ ਕੇ ਹਟਿਆ ਨਾ, ਇਹਨਾਂ ਦੀ ਸੋਚ ਪਤਾ ਵਿਚਾਰਿਆਂ ਦੀ ਕੀ ਹੈ? ਆਪਣੇ ਘਰ ਭਰਨ ਤੱਕ ਸੋਚ ਹੈ। ਗੰਨਮੈਨ ਲੈ ਲਏ, ਗੱਡੀਆਂ ਲੈ ਲਈਆਂ, ਐਮਐਲਏ ਸਾਹਿਬ ਆ ਗਿਆ, ਐਮਐਲਏ ਸਾਹਿਬ ਆ ਗਿਆ। ਵੈਸੇ ਹੁਣ ਐਮਐਲਏ ਸਾਹਿਬ ਹੁਣ ਲੋਕ ਛਿੱਤਰ ਖਿੱਚੀ ਖੜੇ ਨੇ ਮੂਹਰੋਂ, ਪਹਿਲਾਂ ਵਾਲੀ ਗੱਲ ਰਹੀ ਨਹੀਂ ਬਾਈ। ਜਿਵੇਂ ਪਹਿਲਾਂ ਗੱਲ ਕਹਿੰਦੇ ਸੀ ਨਾ ਐਮਐਲਏ ਸਾਹਿਬ ਆ ਗਿਆ, ਹੁਣ ਤਾਂ ਛਿੱਤਰ ਹੀ ਪੈਂਦੇ ਨੇਗੇ, ਹਨਾ। ਇਹਨਾਂ ਦੀ ਸੋਚ ਵਿਚਾਰਿਆਂ ਦੀ ਇੱਥੇ ਕਿਤੇ ਕਰਾਂ। ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਣਾ ਵੀ ਯਾਰ ਤੁਸੀਂ ਸੋਚੋ, ਸਮਝੋ, ਦੇਖੋ, ਆਪਣੇ ਘਰ ਨਾ ਭਰੋ। ਦੁਨੀਆ ਦੇ ਵਿੱਚ ਨਾ ਇਹ ਗੱਲ ਕਹੀ ਜਾਂਦੀ ਆ, ਜਿਹੜੇ ਵੱਡੇ ਇਤਿਹਾਸਕਾਰ ਨੇ ਕਹਿੰਦੇ ਵੀ ਜੇ ਭਾਰਤ ਦੇ ਵਿੱਚ ਕੋਈ ਐਮਐਲਏ ਬਣ ਜਾਂਦਾ ਸੌ ਕਰੋੜ ਦਾ ਹੋ ਜਾਂਦਾ, ਪੈਸਾ ਤੁਹਾਡੇ ਨਾਲ ਨਹੀਂ ਜਾਣਾ, ਮੁੱਖ ਮੰਤਰੀ ਦੇ ਪੈਸਾ ਨਾਲ ਨਹੀਂ ਜਾਣਾ, ਆ ਮੰਤਰੀਆਂ ਦਾ ਪੈਸਾ ਨਾਲ ਨਹੀਂ ਜਾਣਾ। ਪਹਿਰਾ ਦਿਓ ਯਾਰ, ਜੇ ਤੁਸੀਂ ਲੋਕਾਂ ਲਈ ਚੁਣੇਗਾ ਤਾਂ ਪਹਿਰਾ ਦਿਓ। ਤੁਹਾਡਾ ਮਰਨ ਸਮੇਂ ਤੁਹਾਡਾ ਕਰਮ ਹੀ ਨਾਲ ਜਾਣਾ। ਚੰਗਾ ਕਰਮ ਕਰੋਗੇ, ਲੋਕਾਂ ਲਈ ਕਰਮ ਕਰੋਗੇ ਤਾਂ ਲੋਕਾਂ ਦੀ ਤੁਸੀਂ ਤਾਂ ਕੋਈ ਪ੍ਰਮਾਤਮਾ ਦੀ ਦਰਗਾਹ ਤੁਹਾਡਾ ਹਰਾ ਹੋਊਗਾ। ਹੁਣ ਇੱਕ ਗੱਲ ਆ ਬਾਈ, ਹੁਣ ਜਿਹੜੀ ਮੈਂ ਗੱਲ ਕਹਿਣਾ ਕਿ ਇਹਨਾਂ ਲਈ ਛੋਟੇ ਛੋਟੇ ਸਮੱਸਿਆਵਾਂ ਦਾ ਹੱਲ ਕਰਨਾ ਕਿੱਡੀ ਕੁ ਵੱਡੀ ਗੱਲ ਹੈ ਇੱਕ ਐਮਐਲਏ ਲਈ। ਹੁਣ ਮੈਂ ਕਿੰਨੇ ਮਤਲਬ ਜਦੋਂ ਮੈਂ ਬੁੱਧਵਾਰ ਨੂੰ ਹੁਣ ਦੁਬਾਰੇ ਫਿਰ ਬੈਠਣ ਲੱਗੂਗਾ ਅੰਦੋਲਨ ਤੋਂ ਬਾਅਦ, ਹੁਣ ਜਦੋਂ ਅਸੀਂ ਬਹਿੰਦੇ ਹੁੰਦੇ ਸੀ ਕਿੰਨੀਆਂ ਕੁੜੀਆਂ ਤੋਰਤੀਆਂ ਬਾਈ, ਆ ਲੋਕਾਂ ਦਾ ਫੋਨ ਕਰਨੇ ਛੋਟੇ ਛੋਟੇ, ਮੇਰੇ ਮੈਂ ਕਿਹੜਾ ਮੇਰੇ ਕੋਲ ਕਿਹੜਾ ਕੋਈ ਪਾਵਰ ਆ, ਮੈਂ ਕਿਹੜਾ ਕੋਈ ਸਰਕਾਰੀ ਅਫਸਰ ਆ। ਲੋਕ ਤਾਂ ਹੀ ਖੜੇ ਨੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਭਰਾ ਹੈ। ਹੁਣ ਆ ਪਤਾ ਕੀ ਕਹਿੰਦੇ ਨੇ, ਇਹ ਮੈਨੂੰ ਕਹਿਣਗੇ ਸਾਡਾ ਭਰਾ ਆ ਗਿਆ, ਆਹ ਬਾਪੂ ਕਹਿਣਗੇ ਸਾਡਾ ਪੁੱਤ ਆ ਗਿਆ, ਮਾਮਾ ਕਹਿਣਗੇ ਸਾਡਾ ਪੁੱਤ ਆ ਗਿਆ, ਕੁੱਛੜ ਤੇ ਲੈ ਲੈਂਦੇ ਨੇ ਬਾਈ। ਇਹ ਲੋਕਾਂ ਨਾਲ ਪਿਆਰ ਹੈ, ਇਹ ਤੁਹਾਨੂੰ ਵੀ ਲੋਕ ਪਿਆਰ ਕਰਨਗੇ ਜੇ ਤੁਸੀਂ ਲੋਕਾਂ ਲਈ ਕੰਮ ਕਰੋਗੇ। ਪਰ ਤੁਸੀਂ ਕੀ ਆ, ਇਹਨਾਂ ਦੀ ਸਮੱਸਿਆ ਪਤਾ ਕੀ ਹੈ ਇਹ ਬਾਈ, ਇਹਨਾਂ ਦੀ ਸਮੱਸਿਆ ਇਹ ਆ ਕਿ ਇਹ ਯਾਰ ਬਾਹਲੇ ਵੱਡੇ ਮੰਨ ਕੇ ਚੱਲ ਉਹ ਬਣ ਗਏ, ਕੌਲੀ ਝੱਟ ਵਾਲੇ ਬਣ ਗਏ। ਰਾਜਨੀਤਿਕ ਲੀਡਰ ਤੇ ਲੋਕ ਲੀਡਰ ਦੇ ਵਿੱਚ ਬਹੁਤ ਫਰਕ ਹੁੰਦਾ। ਇਹ ਤਲਬੇ ਚੜਦੇ ਰਹਿੰਦੇ ਨੇਗੇ, ਬਸ ਉਹਨਾਂ ਨੂੰ ਕੁਰਸੀ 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 ਕੁਰਸੀ, ਜਾਂ ਪਰਚੇ ਗਲਤ ਕਰਾਤੇ, ਹੈਲੋ ਆਹ ਪਰਚਾ ਕਰਦੀ ਉਹ ਜਿਹੜਾ ਨੌਜਵਾਨ ਕੋਈ ਪੰਜਾਬ ਦੇ ਕੋਈ ਗੱਲ ਕਰਦਾ, ਇਹ ਕੋਈ ਗੱਲਾਂ ਨਹੀਂ ਜਾਂ ਕਰਨ ਵਾਲੀਆਂ ਕੋਝੀਆਂ ਹਰਕਤਾਂ। ਕਿੰਨੇ ਇਹ ਲੋਕਾਂ ਤੋਂ ਤੁਸੀਂ ਕਿੰਨੀਆਂ ਬਦਦੁਆਵਾਂ ਲੈਂਦੇ ਹੋ। ਇੱਕ ਬਾਣੀ ਗੱਲ ਕਹਿੰਦੇ ਆ, ਤਪੋ ਰਾਜ ਰਾਜੋ ਨਰਕ। ਬੰਦਾ ਰਾਜਗੱਦੀ ਤੇ ਬੈਠਾ ਹੋਇਆ ਬੜਾ ਬੜਾ ਮੰਨ ਕੇ ਚੱਲ ਲੋਕਾਂ ਦੇ ਨਾਲ ਦੁਰਵਿਹਾਰ ਕਰਦਾ ਤੇ ਰਾਜਗੱਦੀ ਤੇ ਫਿਰ ਉਹ ਬੰਦਾ ਬਹੁਤ ਨਰਕਾਂ ਦੇ ਵਿੱਚ ਜਾਂਦਾ। ਇਸ ਕਰਕੇ ਇਹ ਚੀਜ਼ ਸਮਝੋ, ਵਿਚਾਰੋ, ਅਸੀਂ ਲੋਕਾਂ ਦੀ ਸੇਵਾ ਕਰੀਏ। ਪਹਿਲਾਂ ਤਾਂ ਕਹਿੰਦੇ ਅਸੀਂ ਸੇਵਾ ਕਰਾਂਗੇ, ਬਾਅਦ 'ਚ ਸੇਵਾ ਤੁਹਾਡੀ ਕਿੱਧਰ ਜਾਂਦੀ ਹੈ? ਜੇ ਅੱਜ ਆਈ ਸੇਵਾ ਤੁਸੀਂ ਸਾਨੂੰ, ਇਹ ਰਾਜਨੀਤਿਕ ਲੀਡਰ ਲੋਕ ਕਹਿੰਦੇ ਨੇ ਅੱਜ ਅੱਜ ਸਾਡਾ ਕਿਸਾਨਾਂ ਦੇ ਉੱਪਰ ਗੋਲੀਆਂ ਵਰ ਰਹੀਆਂ ਨੇ, ਤੁਸੀਂ ਇਹ ਗੱਲ ਕਹਿੰਦੇ ਵੀ ਸਾਨੂੰ ਕਿਸਾਨ ਵਿੱਚ ਨਹੀਂ ਬੈਠਣ ਦੇ, ਤੁਸੀਂ ਕਿਸਾਨਾਂ ਦੇ ਵਿੱਚ ਬਹਿੰਦੇ ਕਿਉਂ ਹੋ?
ਹੂੰ
ਤੁਸੀਂ ਇਹ ਕਹਿੰਦੇ ਨੇ ਸਾਡੇ ਨਾਨ ਪੋਲੀਟੀਕਲ ਸਟੇਜਾਂ ਨੇਗੀਆਂ, ਹੈਗੀਆਂ ਵੀ ਨੇ, ਪਰ ਤੁਸੀਂ ਇਸ ਤੋਂ ਉੱਪਰ ਦਾ ਕੰਮ ਕਰੋ। ਆਹ ਸਾਡੇ ਕਿਸਾਨ ਹੈ ਦਿੱਲੀ ਗਏ ਨਹੀਂ, ਤੁਸੀਂ ਤਾਂ ਪਹਿਲਾਂ ਦਿੱਲੀ ਜਾ ਸਕਦੇ ਹੋ। ਹੁਣ ਦਿੱਲੀ ਤੁਸੀਂ ਇਹ ਹਿਸਾਬ ਲਾ ਲਾ ਵੀ ਹੈਲੀਕਾਪਟਰ ਤਾਂ ਹੈਗੀ ਹੈਗੇ ਨੇਗੇ, ਆ ਜਿਹੜੇ ਦੂਜੇ ਛੋਟੇ ਨੇਗੇ, ਜਿਹੜੇ ਤੁਰੇ ਫਿਰਦੇ ਨੇਗੇ, ਜਿਹੜਾ ਛੋਟਾ ਮਹਿਕਮਾ ਇਹਨਾਂ ਦਾ ਐਮ ਐਲ ਏ, ਇਹ ਕਿਹੜਾ ਦਿੱਲੀ ਜਾਂਦੇ ਨਹੀਂ ਕਿ ਦੂਜੇ ਤੀਜੇ ਦਿਨ?
ਹੈਲੀਕਾਪਟਰ ਹੈ ਇਹਨਾਂ ਕੋਲ।
ਉੱਥੇ ਬਹਿ ਜਾਓ ਇਕੱਠੇ ਹੋ ਕੇ, ਬਹਿ ਕੇ ਤਾਂ ਦਿਖਾਓ ਯਾਰ, ਉੱਥੇ ਗੱਲ ਕਰੋਗੀ ਪੰਜਾਬ ਦੀ, ਠੋਕ ਕੇ ਗੱਲ ਕਰੋ ਯਾਰ। ਚੁਣੇ ਹੋਏ ਨੁਮਾਇੰਦੇ ਹੋ, ਜਦੋਂ ਤੁਹਾਨੂੰ ਨੈਸ਼ਨਲ ਤੁਹਾਨੂੰ ਨੈਸ਼ਨਲ ਮੀਡੀਆ ਨਹੀਂ ਕਵਰ ਕਰਦਾ, ਤੁਹਾਨੂੰ ਇੰਟਰਨੈਸ਼ਨਲ ਮੀਡੀਆ ਕਵਰ ਕਰੂ। ਇੰਟਰਨੈਸ਼ਨਲ ਮੀਡੀਆ ਕੀ ਕਹੂਗਾ ਵੀ ਦੁਨੀਆ ਦੇ ਵਿੱਚ ਇੱਕ ਚੁਣਿਆ ਹੋਇਆ ਸਾਡਾ ਇੱਥੇ ਪੰਜਾਬ ਦਾ ਮੁੱਖ ਮੰਤਰੀ ਬੈਠਾ, ਇੱਥੇ ਐਮਐਲਏ ਬੈਠੇ ਨੇਗੇ। ਤੁਸੀਂ ਪਰ ਧਰਨੇ ਕਿਹਦੇ ਲਈ ਜਾ ਕੇ ਲਾਉਣੇ ਹੋ? ਤੁਸੀਂ ਆਪਣੇ ਜਿਹੜੇ ਜਿਹੜੇ ਜਿਨ੍ਹਾਂ ਨੇ ਕਰਪਟ ਨੇਗੇ, ਜਿਨ੍ਹਾਂ ਨੇ ਲੋਕਾਂ ਨੇ ਕੋਈ ਸ਼ਰਾਬ ਦੇ ਵਿੱਚ ਘਪਲਾ, ਕੋਈ ਕਿਸੇ ਦੇ ਚੀਜ਼ ਦੇ ਵਿੱਚ ਘਪਲਾ, ਤੁਸੀਂ ਉਹਨਾਂ ਨੂੰ ਛੁਡਾਉਣ ਲਈ ਘਪਲੇ ਧਰਨੇ ਲਾਉਣੇ ਹੋ। ਤੁਸੀਂ ਕਿਤੇ ਇਹ ਚੀਜ਼ ਸੋਚਿਆ ਵੀ ਜਿਹੜਾ ਸਾਡਾ ਕਰੋੜਾਂ ਰੁਪਇਆ ਫੰਡ ਰੋਕਿਆ ਖੜਾ, ਤੁਸੀਂ ਇਹ ਗੱਲ ਕਹਿਣੇ ਹੋ ਸਾਡਾ ਕਰੋੜਾਂ ਰੁਪਇਆ ਫੰਡ ਰੋਕੀ ਖੜੇ ਨੇਗੇ, ਤੁਸੀਂ ਕਿਸੇ ਉਹ ਫੰਡ ਲਈ ਧਰਨਾ ਲਾਇਆ? ਪੰਜਾਬ ਦੇ ਪੈਸਾ ਲੈਣ ਲਈ ਸੈਂਟਰ ਗਵਰਨਮੈਂਟ ਅੱਗੇ ਧਰਨਾ ਲਾਇਆ? ਲਾਓ ਬਾਈ, ਲਾਓ ਪੈਸਾ, ਧੌਣ ਤੇ ਗੋਡਾ ਧਰ ਕੇ ਲਾਓ, ਬੈਠੋ ਉੱਥੇ ਜਿਵੇਂ ਅਸੀਂ ਬਹਿਣੇ ਹੋ। ਤੁਸੀਂ ਇੱਕ ਗੱਲ ਕਹਿਣੇ ਹੋ ਕਿ ਮੋਦੀ ਨਹੀਂ ਕਿਸੇ ਤੋਂ ਹਾਰਦਾ। ਮੋਦੀ ਦਾ ਦੇਖੋ ਜੀ, ਅਸੀਂ ਸਮਝੌਤਾ ਕਰਦੇ ਹਾਂ, ਇੰਡੀਆ ਸਮਝੌਤਾ ਕਰਦੇ ਹਾਂ, ਇੰਡੀਆ ਸਮਝੌਤਾ ਕਰਦੇ ਹਾਂ। ਇਹ ਸਮਝੌਤਾ ਕਰਨ ਨੂੰ ਥੋੜੇ ਦਿਨਾਂ ਬਾਅਦ ਇਕੱਠੇ ਹੋ ਜਾਂਦੇ ਨੇ। ਜੇ ਲੋਕ ਛਿੱਤਰ ਖਿੱਚ ਲੈਂਦੇ ਨੇ ਫਿਰ ਪਿੱਛੇ ਹਟ ਜਾਂਦੇ ਨੇ।
ਫੇਰ ਪਿੱਛੇ ਹਟ ਜਾਂਦੇ।
ਕੋਈ ਭਾਜਪਾ ਨਾਲ ਰਲਣ ਨੂੰ ਤਿਆਰ ਹੁੰਦਾ, ਜੇ ਲੋਕ ਛਿੱਤਰ ਖਿੱਚਦੇ ਨੇ ਫਿਰ ਕਹਿੰਦੇ ਨੇ ਬਸ ਹੁਣ ਸਾਡਾ ਸਮਝੌਤਾ ਕੈਂਸਲ ਆ, ਹਜੇ ਨਹੀਂ ਕਰਦੇ ਅਸੀਂ। ਤੁਸੀਂ ਕਹਿੰਦੇ ਸੀ ਮੋਦੀ ਨੂੰ ਹਰਾਉਣਾ, ਮੋਦੀ ਨੂੰ ਹਰਾਇਆ ਕਿਹਨੇ ਆ? ਮੋਦੀ ਕਿਸੇ ਤੋਂ ਨਹੀਂ ਹਾਰਦਾ। ਮੋਦੀ ਨੂੰ ਹਰਾਇਆ ਆ ਸਾਡੇ ਨੌਜਵਾਨਾਂ ਨੇ, ਸਾਡੇ ਬਾਪੂਆਂ ਨੇ, ਸਾਡੇ ਲੋਕਾਂ ਨੇ। ਬਾਈ ਮੋਦੀ ਨੇ ਆਪਣਾ ਬੈਕ ਤੇ ਸਿੱਟਿਆ ਨਹੀਂ। ਜੋ ਆਰਐਸਐਸ ਕੋਝੀਆਂ ਚੱਲ ਚਾਲਾਂ ਚੱਲ ਰਹੀ ਸੀ, ਜੋ ਭਾਜਪਾ ਕੋਝੀਆਂ ਚਾਲਾਂ ਚੱਲ ਰਹੀ ਸੀ, ਆਪਾਂ ਮੋਦੀ ਤੋਂ ਮਾਫੀ ਮੰਗਵਾਈ ਨਹੀਂ, ਮੋਦੀ ਨੇ ਗਲਤੀ ਮੰਨੀ ਨਹੀਂ, ਮੋਦੀ ਨੂੰ ਅਸੀਂ ਹਰਾਇਆ। ਪਰ ਤੁਸੀਂ ਤਾਂ ਚੁਣੇ ਹੋਏ ਨੁਮਾਇੰਦੇ ਹੋ, ਤੁਹਾਡੇ ਕੋਲ ਤਾਂ ਵੱਧ ਪਾਵਰਾਂ ਨੇ, ਤੁਸੀਂ ਵੀ ਤਾਂ ਕੁਝ ਕਰ ਸਕਦੇ ਹੋ ਯਾਰ। ਜੇ ਲੋਕ, ਜੇ ਆਮ ਲੋਕ ਲੜ ਸਕਦੇ ਨੇ, ਤੁਹਾਡੇ ਕੋਲ ਤਾਂ ਅਸੀਂ ਤੁਹਾਨੂੰ ਤੁਹਾਨੂੰ ਤਾਂ ਡੇਢ ਲੱਖ ਵੋਟ ਦਾ, ਡੇਢ ਲੱਖ ਵੋਟ ਇੱਕ ਐਮਐਲਏ ਨੂੰ ਹੋ ਗਈ, ਚਾਹੇ ਕਿਸੇ ਨੇ ਪਾਈ ਹੈ ਚਾਹੇ ਨਾ ਪਾਈ ਹੈ। ਜਦੋਂ ਐਮਐਲਏ ਜਿੱਤ ਗਿਆ ਤਾਂ ਉਹ ਡੇਢ ਲੱਖ ਵੋਟ ਦਾ ਮਾਲਕ ਹੈ। ਸਾਰੇ ਇੱਕ ਹਲਕੇ ਦੇ ਵਿੱਚ ਡੇਢ ਤੋਂ ਇੱਕ ਲੱਖ ਸੱਤਰ ਅੱਸੀ ਹਜ਼ਾਰ ਵੋਟਾਂ ਨੇਗੀਆਂ, ਉਹ ਸਾਰੀਆਂ ਵੋਟਾਂ ਦਾ ਮਾਲਕ ਆ ਉਹ। ਪਰ ਉਸ ਤੁਹਾਡੇ ਕੋਲ ਡੇਢ ਲੱਖ ਲੋਕ ਦੀ ਪਾਵਰ ਹੈ, ਤੁਸੀਂ ਗਲਤ ਤਾਂ ਕਰੋ ਨਾ।
ਬਿਲਕੁਲ, ਤੇ ਲਈ ਗਟਸ ਚਾਹੀਦੇ।
ਇਸ ਕਰਕੇ ਆ। ਹਾਂ
ਭਾਈ ਆਖਰੀ ਸਵਾਲ, ਕਿਉਂਕਿ ਮੀਟਿੰਗਸ ਚੱਲ ਰਹੀਆਂ ਨੇ ਸਰਕਾਰ ਦੇ ਨਾਲ ਤੇ ਆਪਣੇ ਕਿਸਾਨ ਆਗੂਆਂ ਦੀਆਂ, ਇੱਕੀ ਤਰੀਕ ਬਹੁਤ ਵੱਡਾ ਦਿਨ ਮੰਨਿਆ ਜਾ ਰਿਹਾ, ਉਸ ਦਿਨ ਆਰ ਪਾਰ ਦੀ ਜਾਂ ਤਾਂ ਗੱਲ ਮੰਨੀ ਜਾਊਗੀ ਜਾਂ ਫਿਰ ਦਿੱਲੀ ਵਧਣ ਨੂੰ ਵੱਡਾ ਐਲਾਨ ਹੋ ਸਕਦਾ ਹੈ। ਨੌਜਵਾਨ ਤੁਹਾਨੂੰ ਦੇਖ ਰਹੇ ਹੋਣ ਤਾਂ ਕੀ ਕਹਿੰਦੇ ਹੋ, ਕਿਉਂਕਿ ਵੱਡੀ ਤਿਆਰੀ ਕਰਨੀ ਪਊਗੀ, ਪਹਿਲਾਂ ਆਪਾਂ ਸਾਰਾ ਕੁਝ ਦੇਖ ਲਿਆ ਜੋ ਤਿਆਰੀਆਂ ਇਹਨਾਂ ਨੇ ਕੀਤੀਆਂ ਗਈਆਂ।
ਦੇਖੋ ਵੀਰੇ, ਜਿਹੜੇ ਨੌਜਵਾਨਾਂ ਦੀ ਗੱਲ ਆ, ਨੌਜਵਾਨ ਸਾਡੇ ਬਾਪੂ ਨੇ ਕਿਹਾ ਹੋਇਆ ਪੁੱਤ ਬਹਿ ਜਾਓ, ਪੁੱਤ ਬਹਿ ਜਾਓ, ਪੁੱਤ ਪੁੱਤ ਕਰਕੇ ਬਿਠਾਏ ਹੋਏ ਨੇ, ਆਪਾਂ ਗੀਤ ਸੁਣਿਆ ਸੀਗਾ ਹਨਾ। ਕੋਈ ਵੀ ਲੜਾਈਆਂ ਨੇ, ਜੰਗਾਂ ਜੰਗਾਂ ਨੇ ਜਰਨੈਲਾਂ ਤੋਂ ਬਿਨਾਂ ਨਹੀਂ ਜਿੱਤੀਆਂ ਜਾਂਦੀਆਂ। ਇਹ ਸਾਡੇ ਜਰਨੈਲ ਨੇਗੇ, ਇਸ ਕਰਕੇ ਇਹ ਜਰਨੈਲਾਂ ਦੀ ਜੋ ਸੋਚ ਆ, ਜੋ ਕੁਝ ਕਰ ਰਹੇ ਨੇ ਜਰਨੈਲ, ਸੋਚ ਸਮਝ ਕੇ ਫੈਸਲਾ ਲੈਣਗੇ, ਅਸੀਂ ਉਹ ਫੈਸਲੇ ਤੇ ਪਹਿਰਾ ਦੇਵਾਂਗੇ। ਸਾਡੇ ਲਈ ਇਹ ਬਾਰਡਰ ਤੋੜਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਅਸੀਂ ਇੱਕ ਮਿੰਟ ਭਰਾ ਖੜ ਜਾ, ਇੱਕ ਮਿੰਟ ਆਪਣਾ ਹੈ ਆ ਇਹ ਇਹ ਜਿਹੜੀਆਂ ਹੁਣ ਇਹ ਕਹਿੰਦੇ ਸੀ ਤੀਹ ਹਜ਼ਾਰ ਆ ਗੋਲੀਆਂ ਜਾਂ ਅੱਥਰੂ ਗੈਸ ਜਾਂ ਹੋਰ ਤਿਆਰ ਕਰਾ ਰਹੇ ਨੇ ਸਾਨੂੰ ਧਮਕਾਉਣ ਲਈ, ਤੁਸੀਂ ਸਾਡੇ ਤੇ ਪਰਮਾਣੂ ਬੰਬ ਲਿਆ ਕੇ ਸੁੱਟੋ ਵੱਡਾ, ਵੀ ਅਸੀਂ ਪੰਜਾਬ ਅਸੀਂ ਉਹਦੇ ਨਾਲ ਨਹੀਂ ਖਤਮ ਹੋਣੇ। ਅਸੀਂ ਬੈਰੀ ਬੂਰੀ ਗੇੜ ਬੜੇ ਜਲਦੀ ਦੇੜ ਦੇਣੇ ਆ। ਆ ਜਿਹੜਾ ਆ ਪਰ ਸੱਦਾ ਹੁੰਦਾ ਉੱਧਰ ਜਾਣਗੀਆਂ ਇਹ। ਪਰ ਅਸੀਂ ਹਜੇ ਅਸੀਂ ਸਬਰ ਆ ਸਾਡਾ, ਸਬਰ ਦਾ ਬੰਨ ਨਾ ਪਰਖੋ। ਅਸੀਂ ਕਹਿੰਦੇ ਆ ਵੀ ਐਵੇਂ ਜੇ ਕੋਈ ਮਸਲਾ ਹੱਲ ਹੋ ਜੇ ਤਾਂ ਚੰਗੀ ਗੱਲ ਹੈ। ਇਸ ਕਰਕੇ ਜੋ ਤੁਸੀਂ ਕੰਧਾਂ ਖਿੱਚ ਰਹੇ ਹੋ ਨਾ, ਇਹ ਕੰਧਾਂ ਤੁਹਾਡੇ ਲਈ ਬੜੀਆਂ ਮਾਰੂ ਸਾਬਤ ਹੋਣਗੀਆਂ। ਤੁਸੀਂ ਕੀ ਦਿਖਾ ਰਹੇ ਹੋ ਦੁਨੀਆ ਨੂੰ? ਇਹ ਦੁਨੀਆ ਦਾ ਅਸਲੀ ਜਿਹੜਾ ਜਿਹੜਾ ਇਸ ਭਾਰਤ ਦਾ ਅਸਲੀ ਮਾਲਕ ਆ ਪੰਜਾਬ, ਤੁਸੀਂ ਉਸ ਪੰਜਾਬ ਨੂੰ ਰੋਕ ਰਹੇ ਹੋ। ਕਿਤੇ ਕੰਧਾਂ ਇਹ ਸਰਹੱਦਾਂ ਦੇ ਵਿੱਚ ਨਾ ਹੋ ਜਾਣ। ਤੁਸੀਂ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਹੋ, ਪੰਜਾਬ ਦੀ ਜ਼ਬਾਨੀ 'ਚ ਰੋਹ ਆ, ਗੁੱਸਾ ਬਾਈ ਜੀ। ਫਿਰ ਤੁਸੀਂ ਗੱਲ ਕਹਿੰਦੇ ਹੋ ਵੀ ਐਵੇਂ ਐਵੇਂ, ਫਿਰ ਪੁੱਠਾ ਤੁਹਾਡੇ ਲਈ ਪੈਣਾ ਇਹ ਗੱਲ। ਇਹ ਚੀਜ਼ਾਂ ਜਿਹੜੀਆਂ ਤੋਰਨੇ ਬੰਦ ਕਰੋ, ਤੁਸੀਂ ਲੋਕਾਂ ਨਾਲ ਬੈਠ ਕੇ ਗੱਲ ਕਰੋ। ਤੁਹਾਡਾ ਅਸਲ ਦੇ ਵਿੱਚ ਪਤਾ ਕੀ ਆ, ਜਦੋਂ ਇੱਕ ਚੀਜ਼ ਤੁਸੀਂ ਦੇਖੋ, ਇਹ ਸਾਡੀ ਸਮੱਸਿਆ ਪੰਜਾਬ ਦੀ ਰਾਜਨੀਤੀ ਦੀ ਬਹੁਤ ਵੱਡੀ ਆ, ਪੂਰੇ ਭਾਰਤ ਦੀ ਰਾਜਨੀਤੀ ਦੀ ਸਮੱਸਿਆ। ਇਹ ਜਿਹੜੀ ਰਾਜਨੀਤੀ ਦੀ ਸਮੱਸਿਆ ਕੀ ਆ, ਪੰਜਾਬ ਦੇ ਵਿੱਚ ਕੋਈ ਵੀ ਅੰਦੋਲਨ ਚੱਲ ਪਏ, ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਨੀ ਆ, ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੁੰਦਾ। ਪਹਿਲਾਂ ਲੰਡੂ ਬੱਚੀ ਜਿਹੀ ਮੀਟਿੰਗਾਂ ਕਰੀ ਜਾਣਗੇ, ਹਨਾ, ਜਿਵੇਂ ਕੋਈ ਮੰਤਰੀ ਜਾਂ ਹੋਰ ਮੀਟਿੰਗਾਂ ਕਰੀ ਜਾਣਗੇ, ਮੁੱਖ ਮੰਤਰੀ ਮੀਟਿੰਗ ਕਰਨ ਨੂੰ ਤਿਆਰ ਨਹੀਂ ਹੁੰਦਾ। ਇਹੋ ਜਿਹੀ ਸਮੱਸਿਆ ਪੰਜਾਬ ਦੇ ਵਿੱਚ, ਇਹੋ ਜਿਹਾ ਲੋਕਾਂ ਦਾ ਲੋਕਾਂ ਦਾ ਇੱਕ ਇੱਕ ਕੋਈ ਕਿਸੇ ਚੀਜ਼ ਨੂੰ ਆਪਾਂ ਲੈ ਕੇ ਮੰਗ ਨੂੰ ਉੱਠਦੇ ਆ ਨਾ, ਪਰ ਮੁੱਖ ਮੰਤਰੀ ਮੀਟਿੰਗ ਨਹੀਂ ਕਰਦਾ। ਹੁਣ ਕੀ ਮੈਨੂੰ ਇੱਕ ਗੱਲ ਦੱਸੋ, ਆਹ ਪੂਰੀ ਨੈਸ਼ਨਲ ਮੀਡੀਆ ਸਾਡਾ ਅੰਦੋਲਨ ਚੱਲ ਨਹੀਂ ਰਿਹਾ, ਕੀ ਮਸਲੇ ਦਾ ਹੱਲ ਕਿਹੜਾ ਪ੍ਰਧਾਨ ਮੰਤਰੀ ਦੀ ਮੀਟਿੰਗ ਕਰ ਨਹੀਂ ਸਕਦਾ? ਦੇਸ਼ ਦਾ ਪ੍ਰਧਾਨ ਮੰਤਰੀ ਮੀਟਿੰਗ ਕਰ ਨਹੀਂ ਸਕਦਾ? ਮੈਨੂੰ ਇੱਕ ਗੱਲ ਦੱਸੋ ਬਾਈ, ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜਾ ਮਹਾਰਾਜਾ ਰਣਜੀਤ ਸਿੰਘ ਦਾ ਰਿਹਾ, ਚਾਲੀ ਸਾਲ ਦਾ ਰਾਜ ਰਿਹਾ, ਕਿੱਡਾ ਵੱਡਾ ਰਾਜ ਸੀ ਬਾਈ, ਕਾਬਲ ਕੰਧਾਰ ਦੇ ਕੰਧਾਂ ਤੱਕ ਰਾਜ ਸੀ। ਜੋ ਉਹ ਐਡਾ ਵੱਡਾ ਰਾਜਾ ਲੋਕਾਂ ਦੇ ਵਿੱਚ ਆ ਕੇ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ, ਤਾਂ ਇਹ ਕਿਉਂ ਨਹੀਂ ਕਰ ਸਕਦੇ ਬਾਈ? ਅੱਜ ਤਾਂ ਦੇਸ਼ ਬੜਾ ਛੋਟਾ, ਅੱਜ ਤਾਂ ਗੱਲ ਅੱਜ ਤਾਂ ਕਿੰਨੇ ਸੋਰਸ ਨੇ ਗੱਲ ਕਰਨ ਦੇ। ਅੱਜ ਤਾਂ ਜੇ ਜੇ ਪ੍ਰਧਾਨ ਮੰਤਰੀ ਨੇ ਗੱਲ ਕਰਨੀ ਆ ਕਿਸਾਨਾਂ ਨਾਲ, ਚੰਡੀਗੜ੍ਹ 'ਚ ਬਹਿ ਕਰਨੀ, ਇੱਥੇ ਗੱਲ ਕਰਨੀ ਆ, ਤਾਂ ਮਿੰਟਾਂ 'ਚ ਜਹਾਜ਼ ਤੇ ਆਜੂਗਾ ਬਾਈ ਜੀ, ਮਿੰਟਾਂ 'ਚ ਆ ਸਕਦਾ ਨਾ। ਪਰ ਮਹਾਰਾਜਾ ਰਣਜੀਤ ਸਿੰਘ ਘੋੜਿਆਂ ਤੇ ਜਾ ਕੇ ਯਾਰ ਐਡੀ ਐਡੀਆਂ ਗੱਲਾਂ ਕਰ ਲੈਂਦਾ, ਨੀਅਤ ਚਾਹੀਦੀ ਆ ਯਾਰ, ਨੀਅਤ ਚਾਹੀਦੀ ਆ ਨਾ। ਇਸ ਕਰਕੇ ਇਹੀ ਪ੍ਰੋਬਲਮ ਆ। ਇਹ ਲੋਕ ਨੇ ਜਿਹੜੇ ਅਸੀਂ ਉਹੋ ਜਿਹੇ ਲੋਕ ਦੀ ਸ਼ਰਾਬੀ ਕਬਾਬੀ ਬਿਠਾ ਤੇ ਅਸੀਂ ਗੱਦੀਆਂ ਦੇ ਉੱਪਰ ਹੱਥ ਨਾਲ ਸ਼ਰਾਬਾਂ ਪੀਂਦੇ ਨੇ, ਤੜਕ ਨੂੰ ਫੈਸਲੇ ਕੀ ਭਾਲਦੇ ਹੋ? ਮਹਾਰਾਜਾ ਰਣਜੀਤ ਸਿੰਘ ਦੇ ਫੈਸਲੇ ਤਾਂ ਚੰਗੇ ਹੁੰਦੇ ਸੀਗੇ, ਉਹ ਗੁਰੂ ਨੂੰ ਸਮਰਪਿਤ ਸੀ, ਬਾਣੀ ਨੂੰ ਸਮਰਪਿਤ ਸੀ, ਦੋ ਘੰਟੇ ਬਾਣੀ ਪੜ੍ਹਦਾ ਸੀ ਉਹ ਰੋਜ਼, ਤਾਂ ਉਹ ਚੰਗੇ ਫੈਸਲੇ ਕਰਦਾ ਸੀ। ਧਰਮ ਕੀ ਨੇ ਬਾਈ ਜੀ? ਇੱਕ ਤੁਹਾਨੂੰ ਮੈਂ ਧਰਮ ਦੀ ਗੱਲ ਦੱਸਦਾ। ਧਰਮ ਅਸਲ ਦੇ ਵਿੱਚ ਜਿਹੜਾ ਵੀ ਧਰਮੀ ਬੰਦਾ ਕੌਣ ਆ? ਧਰਮੀ ਹਿੰਦੂ, ਸਿੱਖ, ਮੁਸਲਮਾਨ, ਈਸਾਈ। ਅਸਲੀ ਧਰਮੀ ਬੰਦਾ ਪਤਾ ਕੌਣ ਆ? ਜਿਹੜਾ ਧਰਮ ਕੀ ਆ, ਮੈਂ ਇਹ ਧਰਮ ਬਾਰੇ ਪੜ੍ਹਿਆ, ਜਿਹੜਾ ਕੋਈ ਸੱਚਾ ਹਿੰਦੂ ਆ, ਜਿਹਦੇ ਕੋਲੇ ਸੱਚ ਆ, ਜਿਹੜੇ ਬੰਦੇ ਕੋਲੇ ਸੱਚ ਆ ਉਹ ਸੱਚਾ ਹਿੰਦੂ ਆ। ਜਿਹੜਾ ਸੱਚਾ ਸੱਚਾ ਬੰਦਾ, ਜਿਹੜਾ ਸਿੱਖ ਸੱਚਾ, ਉਹ ਸੱਚਾ ਸਿੱਖ ਹੈ। ਜਿਹੜੇ ਕੋਲੇ ਸੱਚ ਆ ਉਹ ਚਾਹੇ ਈਸਾਈ ਹੈ ਚਾਹੇ ਉਹੀ ਹੈ, ਤੁਹਾਡੇ ਪੱਲੇ ਸੱਚ ਹੋਣਾ ਚਾਹੀਦਾ, ਉਹ ਅਸਲੀ ਧਰਮੀ ਬੰਦਾ। ਹੋਰ ਕੋਈ ਧਰਮ ਤੁਸੀਂ ਚਾਹੇ ਤੁਸੀਂ ਪਹਿਰਾਵੇ ਪਾ ਕੇ ਤਾਂ ਜਿਵੇਂ ਮਰਜ਼ੀ ਲੋਕਾਂ ਨੂੰ ਡਰਾਮੇ ਕਰੀ ਚਲੋ ਵੀ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਈਸਾਈ ਹਾਂ, ਤੁਹਾਡੇ ਅੱਲੇ ਪੱਲੇ ਸੱਚ ਹੋਣਾ ਚਾਹੀਦਾ, ਉਹ ਆ ਅਸਲ ਦੇ ਵਿੱਚ, ਉਹ ਅਸਲੀ ਧਰਮੀ ਬੰਦਾ। ਹਾਂਜੀ, thank you,
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵੱਡੀ ਲੜਾਈ ਤੁਸੀਂ ਲੜੇ, ਆਪਣਾ ਧਿਆਨ ਰੱਖੋ, ਪੰਜਾਬ ਨੂੰ ਤੁਹਾਡੀ ਲੋੜ।
thank you ਬਾਈ।
ਸੋ ਭਾਨਾ ਭਾਨਾ ਸਿੱਧੂ ਗੱਲਬਾਤ ਕਰ ਰਹੇ ਸੀ, ਬਹੁਤ ਸਾਰੇ ਮਸਲਿਆਂ ਉੱਤੇ ਉਹਨਾਂ ਨੇ ਆਪਣਾ ਪੱਖ ਰੱਖਿਆ, ਆਪਣੀ ਸਿਹਤ ਬਾਰੇ ਵੀ ਗੱਲ ਸਾਂਝੀ ਕੀਤੀ। ਜੇ ਜੇ ਇਹ ਮਸਲਾ ਕਹਿੰਦਾ ਜਿੱਤਣਾ ਹੈ, ਜੇ ਅੰਦੋਲਨ ਜਿੱਤਣਾ ਹੈ, ਤਾਂ ਵੱਡੀ ਲੜਾਈ ਪੰਜਾਬ ਨੂੰ ਲੜਨੀ ਪਊਗੀ, ਆਪਣੇ ਆਗੂਆਂ ਦੇ ਦਿਸ਼ਾ ਨਿਰਦੇਸ਼ਾਂ ਦੀ ਵੇਟ ਕਰਨੀ ਪਊਗੀ। ਆਪਣੇ ਸਹਿਯੋਗੀ ਮਨਜੀਤ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।